ਅੱਜ ਸੈਕਟਰ ਅਠਾਹਠ ਮੋਹਾਲੀ ਵਿੱਚ ਲਿਵ ਸਟਾਕ ਕੰਪਲੈਕਸ ਦੇ ਸਾਹਮਣੇ Joint Action Committee for Vets ਦੇ ਮੈਂਬਰਾਂ ਨੇ ਆਪਣੀਆਂ ਮੰਗਾਂ ਨੂੰ ਲੈ ਕੇ ਧਰਨਾ ਦਿੱਤਾ।
ਵੈਟਸ ਯੂਨਿਟੀ
ਵੇਖੋ ਇੱਕ ਰਿਪੋਰਟ।
ਸਾਡਾ ਹੱਕ ਇੱਥੇ ਰੱਖ, ਸਾਡਾ ਹੱਕ ਇੱਥੇ ਰੱਖ, ਸਾਡਾ ਹੱਕ ਇੱਥੇ ਰੱਖ। ਪੇ ਪੈਰਿਟੀ ਬਹਾਲ ਕਰੋ, ਬਹਾਲ ਕਰੋ, ਬਹਾਲ ਕਰੋ। ਪੇ ਪੈਰਿਟੀ ਬਹਾਲ ਕਰੋ, ਬਹਾਲ ਕਰੋ, ਬਹਾਲ ਕਰੋ। ਧੰਨਵਾਦ। ਜਿਹੜੀਆਂ ਗਲਤੀਆਂ ਪਿਛਲੀ ਸਰਕਾਰ ਨੇ ਕੀਤੀਆਂ, ਜਿਹੜਾ ਧੱਕਾ ਸਾਡੇ ਨਾਲ ਪਿਛਲੀ ਸਰਕਾਰ ਨੇ ਕੀਤਾ, ਸਾਨੂੰ ਉਮੀਦ ਸੀ ਵੀ ਆਉਂਦੇ ਵਾਰ ਪਹਿਲੀ ਕੈਬਨਿਟ ਦੀ ਮੀਟਿੰਗ ਦੇ ਵਿੱਚ ਹੀ ਇਹੋ ਜਿਹੇ ਗਲਤ ਤੇ ਜਿਹੜੇ ਨਾਜਾਇਜ਼ ਧੱਕੇ ਵਾਲੇ ਫੈਸਲੇ ਆ, ਉਹਨਾਂ ਨੂੰ ਉਲਟ ਦਿੱਤਾ ਜਾਏਗਾ ਤੇ ਹਰ ਇੱਕ ਨੂੰ ਉਹਦਾ ਬਣਦਾ ਹੱਕ ਮਿਲ ਜਾਏਗਾ। ਪਰ ਸਾਡੀ ਜਿਹੜੀ ਇਹ ਸੋਚ ਸੀ, ਇਹ ਗਲਤ ਸਾਬਤ ਹੋਈ। ਅਸੀਂ ਸੋਚਿਆ ਵੀ ਕੋਈ ਨਾ, ਸ਼ਾਇਦ ਮੁੱਦੇ ਨੂੰ ਚੰਗੀ ਤਰ੍ਹਾਂ ਸਮਝਦੇ ਨਹੀਂ ਹੈ, ਮੁੱਦੇ ਦੀ ਸ਼ਾਇਦ ਇਹਨਾਂ ਨੂੰ ਚੰਗੀ ਤਰ੍ਹਾਂ ਸਮਝ ਨਹੀਂ। ਅਸੀਂ ਜਿਵੇਂ ਹੀ ਮੰਤਰੀ ਬਣੇ, ਧਾਲੀਵਾਲ ਸਾਹਿਬ ਜਿਵੇਂ ਪਹਿਲਾਂ ਬੁਲਾਰਿਆਂ ਨੇ ਦੱਸਿਆ, ਅਸੀਂ ਉਹਨਾਂ ਤੱਕ ਪਹੁੰਚ ਕੀਤੀ, ਉਹਨਾਂ ਨੂੰ ਬੇਨਤੀ ਕੀਤੀ, ਆਪਣਾ ਮਸਲਾ ਦੱਸਿਆ। ਇਸੇ ਤਰ੍ਹਾਂ ਲਾਲਜੀਤ ਸਿੰਘ ਭੁੱਲਰ ਜੀ ਨਾਲ ਇਹ ਸਾਰੀ ਗੱਲਬਾਤ ਕੀਤੀ, ਉਹਨਾਂ ਸਾਰਿਆਂ ਨੇ ਸਾਨੂੰ ਬਹੁਤ ਯਕੀਨ ਦਿਵਾਇਆ। ਪਰ ਜੇ ਕਹੀਏ ਕੀ ਕੰਮ ਕੀ ਹੋਇਆ ਜਾਂ ਫੀਲਡ 'ਚ ਕੀ ਕੰਮ ਹੋਇਆ, ਕਾਗਜ਼ ਪੱਤਰੀ ਕੀ ਕੰਮ ਹੋਇਆ, ਉੱਥੇ ਕੋਈ ਵੀ ਜਿਹੜੀ ਹੈ ਕਾਰਵਾਈ ਨਹੀਂ ਪਾਈ ਗਈ। ਫਿਰ ਗੁਰਮੀਤ ਸਿੰਘ ਖੁੱਡੀਆਂ ਜੀ ਨਾਲ ਗੱਲਬਾਤ ਕੀਤੀ, ਉਹਨਾਂ ਨੂੰ ਬਹੁਤ ਵਾਰ ਮਿਲੇ, ਬੇਨਤੀਆਂ ਕੀਤੀਆਂ, ਬਹੁਤ ਮੈਮੋਰੈਂਡਮ ਮੰਗ ਪੱਤਰ ਦਿੱਤੇ, ਜਿਵੇਂ ਜਿਹਦੇ ਬਾਰੇ ਆਪਾਂ ਸਾਰੇ ਤੁਹਾਨੂੰ ਜਾਣੂ ਕਰਵਾਉਂਦੇ ਰਹਿੰਦੇ ਹਾਂ। ਉਹਨਾਂ ਨੇ ਵੀ ਸਾਨੂੰ ਬਹੁਤ ਯਕੀਨ ਦਿਵਾਇਆ ਤੇ ਬਿਲਕੁਲ ਜਿਵੇਂ ਉਹਨਾਂ ਨੇ ਸਾਨੂੰ ਕਿਹਾ ਵੀ ਮੈਂ ਤੁਹਾਡਾ ਵਕੀਲ ਹਾਂ ਤੇ ਮੈਂ ਵਕੀਲ ਬਣ ਕੇ ਤੁਹਾਡੀ ਗੱਲ ਸੀਐਮ ਸਾਹਿਬ ਤੱਕ ਪਹੁੰਚਾਊਂਗਾ ਤੇ ਉਹਨਾਂ ਤੋਂ ਮਸਲਾ ਇਹ ਹੱਲ ਕਰਵਾਊਂਗਾ। ਪਰ ਬੜੇ ਅਫਸੋਸ ਨਾਲ ਅੱਜ ਕਹਿਣਾ ਪੈ ਰਿਹਾ ਹੈ ਕਿ ਅੱਜ ਸਾਡੇ ਸਾਰੇ ਵੈਟਰਨਰੀ ਡਾਕਟਰਾਂ ਨੂੰ, ਸਾਡੇ ਰਿਟਾਇਰਡ ਡਾਕਟਰ ਇੰਨੇ ਔਖੇ ਸਮੇਂ 'ਚ, ਇੰਨੀ ਗਰਮੀ ਦੇ ਸਮੇਂ 'ਚ ਵੀ ਸਾਨੂੰ ਇੱਥੇ ਅੱਜ ਧਰਨੇ ਤੇ ਬੈਠਣਾ ਪੈ ਰਿਹਾ ਹੈ। ਮੈਂ ਪੁੱਛਣਾ ਚਾਹੁੰਦਾ ਮੰਤਰੀ ਸਾਹਿਬ, ਇਹ ਕਿਹੋ ਜਿਹਾ ਤੁਸੀਂ ਸਾਡਾ ਵਕੀਲ ਬਣੇ ਵੀ ਕਿੱਥੇ ਤੁਸੀਂ ਸਾਨੂੰ ਉੱਥੇ ਸੈਕਟਰੀਏਟ ਸੱਦ ਕੇ ਨੋਟੀਫਿਕੇਸ਼ਨ ਦੇਣਾ ਸੀ ਸਾਡੀ ਪੇ ਪੈਰਿਟੀ ਬਹਾਲੀ ਦਾ, ਤੇ ਕਿੱਥੇ ਅੱਜ ਸਾਨੂੰ ਇੱਥੇ ਧਰਨੇ 'ਚ ਬਿਠਾ ਦਿੱਤਾ ਜੇ। ਤੇ ਇੱਥੋਂ ਵੀ ਮਾੜੀ ਗੱਲ ਮੈਂ ਕਹੂੰਗਾ, ਇੱਥੋਂ ਮੰਚ ਤੋਂ ਸਾਡੇ ਜੁਆਇੰਟ ਡਾਇਰੈਕਟਰ ਸਾਹਿਬ, ਡਾਇਰੈਕਟਰ ਸਾਹਿਬ, ਉਹਨਾਂ ਨੂੰ ਵੀ ਅੱਜ ਇੱਥੇ ਧਰਨੇ 'ਚ ਸ਼ਾਮਿਲ ਹੋਣਾ ਚਾਹੀਦਾ ਸੀਗਾ। ਇਹ ਜੇ ਉਹ ਇਹ ਸਮਝਦੇ ਆ ਇਹ ਲੜਾਈ ਵੀਹ ਬੈਚ ਜਾਂ ਤੇਈ ਬੈਚ ਦੀ ਆ, ਤੇ ਉਹ ਇਹ ਸ਼ੱਕ ਆਪਣੇ ਮਨ ਚੋਂ ਬਾਹਰ ਕੱਢ ਦੇਣ। ਇਹ ਲੜਾਈ ਜਿਵੇਂ ਸਾਰੇ ਬੁਲਾਰਿਆਂ ਨੇ ਕਿਹਾ, ਹਰ ਕਿਸੇ ਨੂੰ ਪਤਾ, ਆਪਾਂ ਇੱਥੇ ਜੁਝਾਰੂ ਸਾਥੀ ਸਾਰੇ ਤਾਂ ਇਕੱਠੇ ਹੋਏ ਆ। ਇਹ ਸਾਡੇ ਵੈਟਰਨਰੀ ਪ੍ਰੋਫੈਸ਼ਨ ਦੀ ਲੜਾਈ ਹੈ, ਇਹ ਸਾਡੇ ਸਾਰੇ ਕਿੱਤੇ ਦੀ ਲੜਾਈ ਹੈ। ਇਹਨੂੰ ਇੱਕ ਜਾਂ ਦੋ ਬੈਚਾਂ ਦੇ ਵਿੱਚ ਕਿਸੇ ਨੂੰ ਵੀ ਨਹੀਂ ਵੰਡਣਾ ਚਾਹੀਦਾ ਤੇ ਵੰਡ ਕੇ ਇਸ ਦੀ ਮਹੱਤਤਾ ਨੂੰ, ਇਸ ਜਿਹੜੀ ਪੇ ਪੈਰਿਟੀ ਟੁੱਟੀ ਹੈ, ਇਹਦਾ ਕਿੰਨਾ ਨੁਕਸਾਨ ਹੈ ਆਉਣ ਵਾਲੇ ਸਮੇਂ ਦੇ ਵਿੱਚ, ਠੀਕ ਹੈ ਨਾ, ਇਸ ਚੀਜ਼ ਨੂੰ ਆਪਾਂ ਘੱਟ ਵੈਲਿਊ ਨਹੀਂ ਦੇ ਸਕਦੇ। ਸੋ ਸਾਥੀਓ, ਅੱਜ ਇੰਨੇ ਭਾਰੀ ਇਕੱਠ ਦੇ ਵਿੱਚ ਤੁਸੀਂ ਇੱਥੇ ਆ ਕੇ ਸਾਨੂੰ ਸਮੂਹ ਕਮੇਟੀ ਨੂੰ ਬਹੁਤ ਹੌਸਲਾ ਦਿੱਤਾ। ਅਸੀਂ ਬਹੁਤ ਤੁਹਾਨੂੰ ਦੱਸ ਨਹੀਂ ਸਕਦੇ ਕਿੰਨਾ ਮਾਣ ਮਹਿਸੂਸ ਕਰ ਰਹੇ ਹਾਂ ਕਿ ਸਾਡੀ ਕਾਲ ਤੇ ਇਸ ਪ੍ਰੋਫੈਸ਼ਨ ਪਿੱਛੇ ਤੁਸੀਂ ਅੱਜ ਸਾਰੇ ਇੱਥੇ ਸ਼ਾਮਿਲ ਹੋਏ, ਹੁੰਮ ਹੁਮਾ ਕੇ ਪੁੱਜੇ ਹੋ। ਜਿਹੜੇ ਕੋਈ ਸਾਥੀ ਰਹਿ ਗਏ ਆ, ਉਹਨਾਂ ਨਾਲ ਵੀ ਰਾਬਤਾ ਕਰਾਂਗੇ, ਉਹਨਾਂ ਨੂੰ ਵੀ ਅਗਲੀ ਵਾਰ ਲੈ ਕੇ ਆਵਾਂਗੇ। ਸ਼ਾਇਦ ਕਿਤੇ ਕਮੀ ਹੈ ਉਹਨਾਂ ਨੂੰ ਇਸ ਸਮਝ 'ਚ ਵੀ ਇਸ ਪੇ ਪੈਰਿਟੀ ਟੁੱਟੀ ਦੀ ਲੜਾਈ ਦਾ ਕਿੰਨਾ ਦੁੱਖ ਹੈ। ਇਸੇ ਤਰ੍ਹਾਂ ਜਿਹੜਾ H R A on L P A ਹੈ, ਉਹ ਵੀ ਦੇਖੋ ਸੋਚਣ ਵਾਲੀ ਗੱਲ ਆ। ਆਪਾਂ ਪੇ ਕਮਿਸ਼ਨ ਬਣਾਉਂਦੇ ਆ ਤਾਂ ਕਿ ਸਪੈਸ਼ਲਿਸਟ ਬੰਦੇ ਹੁੰਦੇ ਆ, ਤਾਂ ਕਿ ਉਹ ਡਿਸਾਈਡ ਕਰ ਸਕਣ ਵੀ ਕਿਹੜੇ ਕੇਡਰ ਨੂੰ ਕਿੰਨੀ ਤਨਖਾਹ ਦੇਣੀ ਹੈ। ਛੇਵਾਂ ਪੇ ਕਮਿਸ਼ਨ ਪੰਜਾਬ ਦਾ ਆਇਆ, ਉਹਨੇ ਉਹਨਾਂ ਨੂੰ ਛਪੰਜਾ ਇੱਕ ਸੌ ਦਾ ਗ੍ਰੇਡ ਦਿੱਤਾ ਐਟ ਪਾਰ ਵਿਦ ਮੈਡੀਕੋਸ। ਕੇਂਦਰੀ ਪੇ ਕਮਿਸ਼ਨ ਆਉਂਦਾ ਸੱਤਵਾਂ, ਉਹਨੇ ਵੀ ਬੀਓ ਨੂੰ, ਜਿਹੜਾ ਵੈਟਰਨਰੀ ਡਾਕਟਰਾਂ ਨੂੰ ਪੇ ਸਕੇਲ ਦਿੱਤਾ ਐਟ ਪਾਰ ਵਿਦ ਮੈਡੀਕਲ ਅਫਸਰ, ਤੇ ਇੱਕ ਵਿੱਤ ਵਿਭਾਗ ਦੀ ਚਿੱਠੀ ਦੇ ਨਾਲ ਸਾਡਾ ਉਹ ਪੇ ਸਕੇਲ ਘਟਾ ਕੇ ਸੰਤਾਲੀ ਛੇ ਸੌ ਤੇ ਲੈ ਆਂਦਾ, ਜਿਹੜਾ ਕਿ ਬੀ ਗ੍ਰੇਡ ਦਾ ਸਕੇਲ ਆ। ਬਿਨਾਂ ਸੋਚੇ ਸਮਝੇ, ਬਿਨਾਂ ਕਿਸੇ ਤਰਕ ਦੇ, ਬਿਨਾਂ ਕਿਸੇ ਗੱਲਬਾਤ ਦੇ ਇਹ ਸਰਾਸਰ ਧੱਕਾ। ਇਹ ਧੱਕਾ ਸਾਨੂੰ ਪਹਿਲੇ ਦਿਨ ਤੋਂ ਚੁੱਭ ਰਿਹਾ ਤੇ ਅੱਜ ਸਾਰੇ ਜਦ ਹੀਲੇ ਖਤਮ ਹੋ ਗਏ, ਗੱਲਬਾਤ ਦੇ ਤਰੀਕੇ ਖਤਮ ਹੋ ਗਏ, ਸਾਡੀ ਗੱਲ ਨਹੀਂ ਸੁਣੀ ਗਈ, ਤੇ ਸਾਨੂੰ ਅੱਜ ਹੁਣ ਇਹ ਧਰਨੇ ਪ੍ਰਦਰਸ਼ਨਾਂ ਦਾ ਰਾਹ ਤਿਆਰ ਕਰਨਾ ਪਿਆ ਹੈ। ਇਹ ਧਰਨਾ ਪਹਿਲਾ ਇੱਕ ਸੁਨੇਹਾ ਹੈ ਸਰਕਾਰ ਨੂੰ, ਸੁਨੇਹਾ ਹੈ ਵਿਭਾਗ ਨੂੰ ਕਿ ਅੱਜ ਅਸੀਂ ਸੜਕਾਂ ਤੇ ਆਉਣ ਨੂੰ ਤਿਆਰ ਹੋ ਗਏ ਹਾਂ, ਤੇ ਜੇ ਸਾਡੀ ਹਜੇ ਵੀ ਮੰਗ ਨਾ ਸੁਣੀ ਗਈ ਤੇ ਫਿਰ ਜਿਹੜੇ ਧਰਨੇ ਪ੍ਰਦਰਸ਼ਨ ਹੈ, ਇਹ ਰੋਸ ਮੁਜ਼ਾਹਰਿਆਂ ਦਾ, ਰੋਸ ਮਾਰਚ ਦਾ, ਅਰਥੀ ਫੂਕ ਮੁਜ਼ਾਹਰਿਆਂ ਦਾ ਜਿਹੜਾ ਰੂਪ ਕਰੇਗੀ। ਉਹਦੇ ਲਈ ਸਾਨੂੰ ਚਾਹੇ ਮੰਤਰੀ ਸਾਹਿਬ ਦੇ ਹਲਕੇ 'ਚ ਜਾਣਾ ਪਵੇ, ਚਾਹੇ ਜਿਮਨੀ ਚੋਣਾਂ ਵਾਲੇ ਹਲਕਿਆਂ 'ਚ ਜਾਣਾ ਪਵੇ, ਤੇ ਚਾਹੇ ਮੁੱਖ ਮੰਤਰੀ ਸਾਹਿਬ ਦੀ ਕੋਠੀ ਦੇ ਮੂਹਰੇ ਜਾ ਕੇ ਧਰਨਾ ਲਾਉਣਾ ਪਵੇ, ਅਸੀਂ ਹਰ ਕੰਮ ਲਈ ਤਿਆਰ ਹਾਂ। ਸੋ ਇੱਕ ਵਾਰ ਫੇਰ ਤੁਹਾਡਾ ਸਾਰਿਆਂ ਦਾ ਇੱਥੇ ਆਇਆਂ ਦਾ ਬਹੁਤ ਬਹੁਤ ਜੀ ਆਇਆਂ ਨੂੰ, ਬਹੁਤ ਬਹੁਤ ਧੰਨਵਾਦ।
Doctor Gurcharan Singh ji, convener Joint Action Committee Punjab, ਮੈਂ ਉਹਨਾਂ ਨੂੰ ਬੇਨਤੀ ਕਰੂੰਗਾ ਉਹ ਮੰਚ ਤੇ ਆ ਕੇ ਆਪਣਾ ਤੁਹਾਡੇ ਨਾਲ ਗੱਲ ਸਾਂਝੀ ਕਰਨ ਤੇ ਜ਼ੋਰਦਾਰ ਤਾੜੀਆਂ ਦੇ ਨਾਲ ਡਾਕਟਰ ਗੁਰਚਰਨ ਸਿੰਘ ਜੀ ਦਾ ਸਵਾਗਤ। ਡਾਕਟਰ ਗੁਰਚਰਨ ਸਿੰਘ ਜੀ।
ਸਤਿਕਾਰਯੋਗ ਵੈਟਰਨਰੀ ਅਫਸਰ, ਸੀਨੀਅਰ ਵੈਟਰਨਰੀ ਅਫਸਰ, assistant director, deputy directors, joint directors ਅਤੇ ਸਾਡੇ ਅਹੁਦਿਆਂ ਤੋਂ, ਵੱਖ-ਵੱਖ ਅਹੁਦਿਆਂ ਤੋਂ ਰਿਟਾਇਰ ਹੋਏ ਸਾਡੇ ਸੀਨੀਅਰਸ, ਗੜਵਾਸੂ ਤੋਂ ਆਏ ਹੋਏ ਵਿਦਿਆਰਥੀ, ਪੋਸਟ ਗ੍ਰੈਜੂਏਸ਼ਨ ਕਰ ਰਹੇ ਸਾਡੇ ਡਾਕਟਰ ਸਾਹਿਬਾਨ, ਅਤੇ ਪ੍ਰਾਈਵੇਟ ਪ੍ਰੈਕਟਿਸ ਕਰਦੇ ਵੀ ਜਿਹੜੇ ਸਾਡੇ ਡਾਕਟਰ ਸਾਹਿਬਾਨ ਇੱਥੇ ਆਏ ਹੋਏ ਆ, ਮੈਂ ਉਹਨਾਂ ਦਾ ਇੱਥੇ ਆਉਣ ਤੇ ਪਹਿਲਾਂ ਸਵਾਗਤ ਕਰਦਾ ਤੇ ਨਾਲ ਧੰਨਵਾਦੀ ਵੀ ਆ ਕਿ ਉਹਨਾਂ ਨੇ ਜੁਆਇੰਟ ਐਕਸ਼ਨ ਕਮੇਟੀ ਦੇ ਸੱਦੇ ਦੇ ਉੱਤੇ ਇੰਨਾ ਭਰਵਾਂ ਇਕੱਠ ਜ਼ਾਹਰ ਕੀਤਾ ਤੇ ਇਹ ਸ਼ਾਮਲ ਹੋਏ ਨੇ। ਸਾਥੀਓ, ਪਹਿਲਾਂ ਆਪਾਂ ਦੋ ਕੁ ਨਾਅਰੇ ਲਾਵਾਂਗੇ ਤੇ ਫਿਰ ਮੈਂ ਆਪਦੀ ਗੱਲ ਰੱਖਾਂਗਾ। ਵੈਟਸ ਯੂਨਿਟੀ ਜਿੰਦਾਬਾਦ, ਵੈਟਸ ਯੂਨਿਟੀ ਜਿੰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ। ਸਾਥੀਓ, ਜਦੋਂ ਵੀ ਕੋਈ ਸਰਕਾਰ ਨੂੰ ਆਪਦੇ ਤੇ ਹੰਕਾਰ ਹੋ ਜਾਂਦਾ ਹੈ ਤੇ ਉਹ ਫਿਰ ਪੁੱਠੇ ਕੰਮ ਸ਼ੁਰੂ ਕਰ ਦਿੰਦੀ ਹੈ। ਜਿਹੜੀ ਪਿਛਲੀ ਸਰਕਾਰ ਸੀ, ਉਸ ਨੂੰ ਵੀ ਇੰਨਾ ਹੰਕਾਰ ਹੋ ਗਿਆ ਸੀ ਵੀ ਅਸੀਂ ਤਾਂ ਹੁਣ ਰਾਜੇ ਬਣ ਗਏ ਹਾਂ। ਤੇ ਮਨਪ੍ਰੀਤ ਬਾਦਲ ਜਿਹੜਾ ਸੀਗਾ, ਆਪਣੇ ਆਪ ਨੂੰ ਬਹੁਤ ਪੜ੍ਹਿਆ ਲਿਖਿਆ ਮੰਨਦਾ ਸੀ, ਮੈਂ ਉਰਦੂ ਵੀ ਜਾਣਦਾ, ਤੇ ਮੈਨੂੰ ਲੱਗਦਾ ਸ਼ਹਿਰਾਂ ਤੇ ਸ਼ੇਰਾਂ ਤੋਂ ਬਿਨਾਂ ਉਹਨੂੰ ਕੋਈ ਕੰਮ ਨਹੀਂ ਆਉਂਦਾ ਸੀ। ਤੇ ਹਰ ਵਕਤ ਉਹਨੇ ਖਾਲੀ ਖਜ਼ਾਨਾ ਕਹਿ ਕੇ ਲੋਕਾਂ ਦੇ ਉੱਤੇ ਤਲਵਾਰਾਂ ਹੀ ਫੇਰੀਆਂ ਨੇ। ਤੇ ਅੱਜ ਦੇਖ ਲਓ, ਮੈਂ ਇਹ ਗੱਲ ਮੰਚ ਤੋਂ ਕਹਿਣਾ ਚਾਹੁੰਦਾ ਤੇ ਇਹ ਸਰਕਾਰ ਨੂੰ ਵੀ ਕਹਿਣਾ ਚਾਹੁੰਦਾ, ਆਹ ਜਿਹੜਾ ਆਵਾਮ ਬੈਠਾ, ਆਹ ਜਿਹੜੇ ਅਫਸਰ ਬੈਠੇ ਆ, ਇਹ ਕਲਾਸ ਵਨ ਅਫਸਰ ਨੇ, ਇਹ ਉਹ ਇਨਸਾਨ ਨੇ ਜਿਹੜੇ ਬੇਜ਼ਬਾਨ ਦੇ ਨਾਲ ਬਿਲਕੁਲ ਮਿੱਟੀ ਨਾਲ ਮਿੱਟੀ ਹੋ ਕੇ ਉਹਨਾਂ ਦੇ ਵਿੱਚ ਸ਼ਾਮਲ ਹੋ ਕੇ ਉਹਨਾਂ ਦਾ ਦੁੱਖ ਦੂਰ ਕਰਦੇ ਆ, ਬੇਜ਼ਬਾਨ ਦਾ ਭਲਾ ਕਰਦੇ ਆ। ਤੇ ਜਿਹੜੇ ਬੇਜ਼ਬਾਨ ਦੇ ਜਾਨਵਰਾਂ ਦੇ ਉੱਤੇ ਵੀ ਅਤਿਆਚਾਰ ਕਰਦੇ ਆ, ਉਹਨਾਂ ਦਾ ਵੀ ਕੁਛ ਨਹੀਂ ਰਹਿੰਦਾ, ਉਹ ਮਿੱਟੀ ਹੋ ਜਾਂਦੇ ਆ। ਜਿਹੜੇ ਬੇਜ਼ਬਾਨ ਦਾ ਭਲਾ ਕਰਨ ਵਾਲਿਆਂ ਦਾ ਖਿਲਾਫ ਜਾ ਕੇ ਉਹਨਾਂ ਦੇ ਖਿਲਾਫ ਕੰਮ ਕਰਦੇ ਆ, ਉਹਨਾਂ ਦਾ ਵੀ ਕੱਖ ਨਹੀਂ ਰਹਿੰਦਾ। ਤੇ ਅੱਜ ਤੁਸੀਂ ਦੇਖਿਆ ਹੋਣਾ, ਮਨਪ੍ਰੀਤ ਬਾਦਲ ਦਾ ਕਿਸੇ ਨੇ ਅਖਬਾਰ 'ਚ ਨਾਂ ਸੁਣਿਆ ਕਦੇ? ਕਦੇ ਅਖਬਾਰਾਂ 'ਚ, ਕਦੇ ਟੀਵੀ ਦੇ ਉੱਤੇ ਕਿਤੇ ਨਾਂ ਸੁਣਿਆ? ਉਹ ਇਸ ਕਰਕੇ ਹੋਇਆ ਕਿ ਸਾਡੀਆਂ ਬਦਦੁਆਵਾਂ ਤਾਂ ਲੱਗਣੀਆਂ ਸੀ, ਬੇਜ਼ਬਾਨ ਨੇ ਹੀ ਬਦਦੁਆਵਾਂ ਦੇ ਦਿੱਤੀਆਂ ਉਸ ਨੂੰ।
ਸੁਣਿਆ ਡਾਕਟਰ ਸਾਹਿਬ ਧਰਨਿਆਂ 'ਚ।
ਉਹਦਾ ਦੇਖੋ, ਮੈਂ ਕਹਿਣਾ ਨਹੀਂ ਚਾਹੁੰਦਾ, ਉਹਦੀ ਸਿਹਤ ਤੇ ਵੀ ਜਿਹੜਾ ਹੈਗਾ ਬਹੁਤ ਮਾੜਾ ਅਸਰ ਪੈ ਚੁੱਕਿਆ। ਉਹ ਮੈਨੂੰ ਲੱਗਦਾ ਸਾਨੂੰ ਯਾਦ ਕਰਦਾ ਹੋਏਗਾ, ਕਿਉਂਕਿ ਅਸੀਂ ਪਿਛਲੇ ਤਿੰਨ ਸਾਲਾਂ ਤੋਂ ਉਹਨੂੰ ਜਿਹੜਾ ਹੈਗਾ ਸ਼ਲੋਕ ਮਹੱਲੇ ਹੀ ਪੜ੍ਹਦੇ ਆ ਰਹੇ ਹਾਂ, ਉਹਦੇ ਗਾਲਾਂ ਹੀ ਕੱਢਦੇ ਆ ਰਹੇ ਹਾਂ ਉਹਨੂੰ। ਸਾਥੀਓ, ਮੈਂ ਤੁਹਾਨੂੰ ਸਲੂਟ ਕਰਦਾ, ਇਹ ਇਸ ਕਰਕੇ ਕਰਦਾ ਕਿ ਤੁਸੀਂ ਜਿਸ ਹਾਲਾਤਾਂ 'ਚ ਪੰਜਾਬ ਦੇ ਵਿੱਚ ਹਸਪਤਾਲਾਂ ਦੇ ਵਿੱਚ ਕੰਮ ਕਰ ਰਹੇ ਹੋ, ਵੱਖ-ਵੱਖ ਅਹੁਦਿਆਂ ਤੇ ਕੰਮ ਕਰ ਰਹੇ ਹੋ, ਉੱਥੇ ਹਾਲਾਤ ਇੰਨੇ ਮਾੜੇ ਆ। ਪਹਿਲੀ ਗੱਲ ਤਾਂ ਬੈਠਣ ਵਾਲੀ ਬਿਲਡਿੰਗ ਦਾ ਬੁਰਾ ਹਾਲ ਆ।
ਆਹ ਜਿਹੜੀ ਬਿਲਡਿੰਗ ਪਿੱਛੇ ਆ, ਇੰਨੀ ਸ਼ਾਨਾਮਤੀ ਬਿਲਡਿੰਗ ਬਣਾਤੀ, ਇਹਦੇ ਵਿੱਚ ਬੈਠੇ ਜਿਹੜੇ ਅਫਸਰ ਨੇ, ਕੀ ਇਹਨਾਂ ਨੂੰ ਸੋਚਣਾ ਨਹੀਂ ਚਾਹੀਦਾ ਸਾਡੇ ਬਾਰੇ? ਆਹ ਜਿਹੜੇ ਸਾਡੇ ਗਰਾਸ ਰੂਟ ਤੇ ਕੰਮ ਕਰਦੇ ਅਫਸਰ ਨੇ, ਇਹਨਾਂ ਨੂੰ ਵੀ ਜਿਹੜੀ ਹੈਗੀ ਚੰਗੀ ਬਿਲਡਿੰਗਾਂ ਨਹੀਂ ਦੇ ਸਕਦੇ। ਇਹ ਛੱਤ ਉੱਪਰੋਂ ਗਿਰਦੀ ਆ, ਇੱਕ ਡਾਕਟਰ ਦੇ ਉੱਤੇ ਬਿਲਕੁਲ ਛੱਤ ਦਾ ਅੰਦਰਲਾ ਪਾਸਾ ਨੀਚੇ ਗਿਰ ਗਿਆ। ਉਹ ਪ੍ਰਮਾਤਮਾ ਦਾ ਸ਼ੁਕਰ ਆ, ਉਹਦੇ ਭਲਾ ਕੀਤਾ ਹੋਇਆ ਸੀਗਾ ਕਿ ਉਹਦੇ ਸਿਰ ਤੋਂ ਸਾਈਡ ਤੇ ਗਿਰਿਆ। ਇਹ ਸ਼ੇਮ ਆ ਗਵਰਨਮੈਂਟ ਵਾਸਤੇ। ਸਤੱਤਰ ਸਾਲ ਹੋ ਗਏ, ਸੱਤਰ ਸਤੱਤਰ ਸਾਲਾਂ ਦੇ ਵਿੱਚ ਨਾ ਬਿਲਡਿੰਗ ਦੇ ਸਕੇ ਆ, ਨਾ ਸਾਡੀਆਂ ਭੈਣਾਂ, ਸਾਡੀਆਂ ਬੱਚੀਆਂ ਜਿਹੜੀਆਂ ਵੈਟਰਨਰੀ ਅਫਸਰ ਨੇ, ਉਹਨਾਂ ਨੂੰ ਵਾਸ਼ਰੂਮ ਤੱਕ ਨਹੀਂ ਤੁਸੀਂ ਦੇ ਸਕੇ। ਤੁਸੀਂ ਏਡੇ ਏਡੀਆਂ ਟਾਹਰਾਂ ਮਾਰਦੇ ਹੋ, ਸ਼ਰਮ ਆਉਣੀ ਚਾਹੀਦੀ ਹੈ ਤੁਹਾਨੂੰ। ਦਵਾਈਆਂ ਜਿਹੜੀਆਂ ਹੈਗੀਆਂ ਨੇ ਇੰਨੀਆਂ ਘੱਟ ਆਉਂਦੀਆਂ ਨੇ ਕਿ ਜਿਹੜਾ ਫਾਰਮਰ ਆ ਉਹ ਸਾਨੂੰ ਕੋਸਦਾ ਕਿ ਸ਼ਾਇਦ ਡਾਕਟਰ ਖਾ ਗਿਆ। ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਆ ਜਿਹੜੀ ਪ੍ਰੈਸ ਖੜੀ ਆ, ਮੀਡੀਆ ਖੜਾ, ਖੁਫੀਆ ਏਜੰਸੀ ਖੜੀ ਆ, ਜਿਹਨੇ ਰਿਪੋਰਟ ਦੇਣੀ ਆ, ਉਹ ਵੀ ਨੋਟ ਕਰ ਲੈਣ ਕਿ ਸੱਤ ਕੁ ਅੱਠ ਹਜ਼ਾਰ ਤੋਂ ਵੱਧ ਜਿਹੜੀ ਹੈਗੀ ਇੱਕ ਸਾਲ 'ਚ ਦਵਾਈ ਨਹੀਂ ਆਉਂਦੀ ਹਸਪਤਾਲ ਨੂੰ, ਤੇ ਸਰਕਾਰ ਜਿਹੜੀਆਂ ਟਾਹਰਾਂ ਮਾਰਦੀ ਆ। ਨਾ ਦਵਾਈ ਆਉਂਦੀ ਆ, ਜੇ ਵੈਕਸੀਨ ਆ ਜਾਂਦੀ ਆ ਤਾਂ ਵੈਕਸੀਨ ਲਾਉਣ ਵਾਸਤੇ ਸਿਰਿੰਜ ਨਹੀਂ ਦਿੰਦੇ, ਸਿਰਿੰਜ ਵੀ ਮੇਰਾ ਡਾਕਟਰ ਕੋਲੋਂ ਲਾ ਰਿਹਾ। ਫਿਰ ਕਹਿੰਦੇ ਨੇ ਆਹ ਪਿੱਛੇ ਬੈਠਾ ਇੱਕ ਸਾਡਾ ਗੁੰਗਾ ਜਿਹਾ, ਜਿਹਨੂੰ ਅਸੀਂ ਬਹੁਤ ਚਾਅ ਨਾਲ ਬਣਾਇਆ ਸੀ, ਇਹਦੇ ਕੋਲ ਡੇਢ ਸਾਲ ਸੀਗਾ ਤੇ ਮੈਨੂੰ ਲੱਗਦਾ ਸੀ ਇਹ ਕੁਛ ਕਰ ਦਿਖਾਊਗਾ। ਇਹਦੇ ਗਰਾਰੀਆਂ ਵੀ ਛੋਟੀਆਂ ਨੇ, ਇਹਦੇ ਆਰਪੀਐਮ ਵੀ ਛੋਟੇ ਆ। ਵੈਸੇ ਤਾਂ ਜੇ ਆਪਾਂ ਮਕੈਨਿਕ ਇੱਥੇ ਖੜਾ ਹੋਵੇ ਜਾਂ ਇੰਜੀਨੀਅਰ ਖੜਾ ਹੋਵੇ, ਉਹ ਦੱਸ ਸਕਦਾ ਹੈ ਕਿ ਜਿਹਦੇ ਆਰਪੀਐਮ ਥੋੜੇ ਹੁੰਦੇ ਆ ਉਹ ਐਵਰੇਜ ਵੱਧ ਕੱਢ ਦਿੰਦਾ। ਇਹਦੇ ਗਰਾਰੀਆਂ ਵੀ ਛੋਟੀਆਂ, ਇਹਦੀ ਐਵਰੇਜ ਵੀ ਮਾੜੀ ਆ। ਇਹ ਫਾਈਲ ਤੇ ਸਾਈਨ ਹੀ ਨਹੀਂ ਕਰਦਾ ਕਿਸੇ ਤੇ। ਅਸੀਂ ਇਹਦੇ ਕੋਲੇ ਆਏ, ਇਹਨੂੰ ਕਿਹਾ ਵੀ ਤੈਨੂੰ ਮੈਮੋਰੈਂਡਮ ਦੇਣ ਆਇਆ, ਕਹਿੰਦਾ ਅੱਜ ਫੋਟੋ ਨਾ ਖਿੱਚਿਓ, ਉੱਪਰ ਗੱਲ ਚਲੀ ਜਾਊਗੀ। ਇਹੋ ਜਿਹੇ ਡਾਇਰੈਕਟਰ ਦੀ ਸਾਨੂੰ ਕੋਈ ਲੋੜ ਨਹੀਂ, ਤੂੰ ਜਾ ਜਿੱਥੇ ਢੱਠੇ ਖੂਹ ਜਾਣਾ, ਅਸੀਂ ਆਪੇ ਕਰ ਲਾਂਗੇ। ਆਹ ਜਿਹੜੀ ਸੈਨਾ ਬੈਠੀ ਆ, ਵਾਲੀਆ ਜੀ ਬੈਠੇ ਆ, ਸਪੈਸ਼ਲੀ ਰਿਕੁਐਸਟ ਕਰਕੇ ਆਏ ਆ ਵੀ ਸਰ ਐਂ ਕਰਿਓ ਮਗਰਲੇ ਟਾਈਮ ਤੇ ਹੀ ਆ ਜਿਓ, ਦੋ ਮਿੰਟ ਲਈ ਆ ਜਿਓ, ਤੁਹਾਡੇ ਫੋਟੋ ਨਹੀਂ ਖਿੱਚਦੇ, ਪਰ ਫੇਰ ਵੀ ਨਹੀਂ ਆਏ। ਤੁਸੀਂ ਇਹ ਦੇਖੋ ਵੀ ਕਿੰਨਾ ਸਰਕਾਰ ਨੇ ਸਾਡੇ ਪ੍ਰੋਫੈਸ਼ਨ ਨੂੰ ਨੈਗਲੈਕਟ ਕੀਤਾ ਹੋਇਆ। ਕਿਉਂ ਕੀਤਾ ਹੋਇਆ? ਕਿਉਂਕਿ ਜਿਹੜਾ ਕਿਸਾਨ ਆ, ਪਸ਼ੂ ਪਾਲਕ ਆ, ਪਸ਼ੂ ਪਾਲ ਰਿਹਾ, ਉਹਦੇ ਦੁੱਖ ਤਕਲੀਫਾਂ ਦੇ ਵਿੱਚ ਸਿਰਫ ਅਸੀਂ ਖੜਦੇ ਆ, ਸਰਕਾਰ ਨਹੀਂ ਖੜਦੀ ਜਾ ਕੇ। ਲੰਪੀ ਸਕਿਨ ਡਿਜ਼ੀਜ਼ ਆ ਗਈ, ਡਾਕਟਰਾਂ ਨੂੰ ਅਸੀਂ ਹਦਾਇਤ ਕੀਤੀ, ਰਿਕੁਐਸਟ ਕੀਤੀ ਵੀ ਦਿਨ ਰਾਤ ਨਾ ਦੇਖੋ, ਦਿਨ ਰਾਤ ਲੱਗੇ ਰਹੇ। ਸਾਡੇ ਇੱਕ ਡਾਕਟਰ ਨੂੰ ਜਿਹੜਾ ਹੈਗਾ ਗੁਰਦਾਸਪੁਰ ਦੇ ਵਿੱਚ ਕੋਵਿਡ ਹੋ ਗਿਆ, ਉਸ ਦੇ ਕੋਵਿਡ ਤੋਂ ਬਾਅਦ ਉਹਦੀ ਮਾਂ ਨੂੰ ਕੋਵਿਡ ਹੋ ਗਿਆ, ਡਾਕਟਰ ਦੀ ਵੀ ਡੈਥ ਹੋ ਗਈ, ਮਾਂ ਦੀ ਵੀ ਡੈਥ ਹੋ ਗਈ। ਅਸੀਂ ਤਾਂ ਇੰਨਾ ਸੰਤਾਪ ਭੋਗ ਰਹੇ ਹਾਂ। ਤੇ ਇਹ ਜਿਹੜੇ ਮੁੱਖ ਮੰਤਰੀ ਨੇ ਸਾਡੇ, ਤੇ ਕੀ ਇਹਨਾਂ ਨੂੰ ਇਹ ਚੀਜ਼ਾਂ ਪਤਾ ਹੀ ਨਹੀਂ ਲੱਗਦੀਆਂ?
ਇਹਨਾਂ ਨੂੰ ਜਾਗ ਜਾਣਾ ਚਾਹੀਦਾ। ਅਸੀਂ ਹਲੂਣਾ ਦੇ ਰਹੇ ਹਾਂ ਇਹਨਾਂ ਨੂੰ ਵੀ ਜਾਗ ਜੋ। ਜਿਹੜਾ ਵੈਟਨੇਰੀਅਨ ਹੈ, ਇਹ ਜ਼ਰੂਰੀ ਨਹੀਂ ਵੀ ਤੁਹਾਨੂੰ ਬੇਨਤੀਆਂ ਹੀ ਕਰਨਾ ਆਉਂਦਾ। ਤਿੰਨ ਸਾਲ ਹੋ ਗਏ ਤੁਹਾਨੂੰ ਬੇਨਤੀਆਂ ਕਰਦਿਆਂ ਨੂੰ, ਅਸੀਂ ਦੇਖ ਲਿਆ। ਹਰ ਮੰਤਰੀ, ਤਿੰਨ ਚਾਰ ਤੁਹਾਡੇ ਮੰਤਰੀ ਅਸੀਂ ਦੇਖ ਲਏ। ਹਰੇਕ ਮੰਤਰੀ ਕਹਿੰਦਾ ਮੰਗ ਤੁਹਾਡੀ ਜਾਇਜ਼ ਆ, ਅਸੀਂ ਪੂਰੀ ਕਰ ਰਹੇ ਹਾਂ। ਹਜੇ ਤੱਕ ਤੁਹਾਨੂੰ ਮੈਂ ਕਹਿਣਾ ਚਾਹੁੰਦਾ, ਦੱਸਣਾ ਚਾਹੁੰਦਾ ਅੰਦਰਲੀ ਗੱਲ, ਫਾਈਲ ਤੱਕ ਨਹੀਂ ਤੋਰੀ ਕਿਸੇ ਮੰਤਰੀ ਨੇ। ਜਦੋਂ ਪੁੱਛਿਆ ਵੀ ਫਾਈਲ ਕਿੱਥੇ ਆ, ਦੱਸ ਨਹੀਂ ਪਾਉਂਦੇ ਕਿਉਂਕਿ ਫਾਈਲ ਤੁਰੀ ਹੋਈ ਨਹੀਂ। ਆ ਡਾਕਟਰ ਸਾਹਿਬ ਨੂੰ ਥੋੜੇ ਦਿਨ ਪਹਿਲਾਂ ਮਿਲੇ, ਕਹਿੰਦੇ ਮੈਂ ਤੁਹਾਨੂੰ WhatsApp ਤੇ ਦਿਖਾ ਦਿੰਦਾ। ਮੈਂ ਕਾਪੀ ਦੇ ਦਿਓ, ਅਸੀਂ ਕੋਈ ਚੋਰੀ ਮੰਗਦੇ ਹਾਂ ਤੁਹਾਡੇ ਤੋਂ? ਕਾਪੀ ਦੇ ਦਿਓ। ਕਾਪੀ ਨਹੀਂ ਦੇ ਸਕਦਾ। WhatsApp ਤੇ ਦਿਖਾਇਆ, ਉਹ ਤੇ ਲਿਖਿਆ ਹੋਇਆ ਜਿਹੜਾ ਹੈਗਾ, ਜਿਹੜੀ ਤੁਹਾਡੀ ਪੇ ਪੈਰਿਟੀ ਦਾ ਮਸਲਾ ਇਹ ਸਬ ਜੂਡਿਸ ਹੈ ਤੇ ਜਿਹੜਾ ਤੁਹਾਡਾ ਐਚ ਆਰ ਹੁਣ ਐਨ ਪੀ ਏ ਹੈਗਾ, ਇਹ ਅਸੀਂ ਐਫ ਡੀ ਨੂੰ ਭੇਜਤੀ। ਮੰਤਰੀ ਸਾਹਿਬ ਨਾਲ ਗੱਲ ਕੀਤੀ, ਮੰਤਰੀ ਸਾਹਿਬ ਨੂੰ ਪੁੱਛਿਆ ਵੀ ਸਰ ਮੰਗਾਂ ਦਾ ਕੀ ਬਣਦਾ, ਕੀ ਤੁਸੀਂ ਕਰ ਰਹੇ ਹੋ? ਮੰਤਰੀ ਸਾਹਿਬ ਕਹਿੰਦੇ ਐਫ ਡੀ ਨਹੀਂ ਮੰਨਦੀ। F D means finance department ਨਹੀਂ ਮੰਨਦਾ। ਅਸੀਂ ਮੰਤਰੀ ਸਾਹਿਬ ਨੂੰ ਕਿਹਾ ਵੀ ਮੰਤਰੀ ਸਾਹਿਬ, ਤੁਸੀਂ ਕਿਹੜੀ ਐਫ ਡੀ ਨਾਲ ਗੱਲ ਕਰੀ ਜਾਂਦੇ ਹੋ? ਪੰਜਾਬ ਵਾਲੀ ਨਾਲ ਗੱਲ ਕਰਦੇ ਕੋਈ ਪਾਕਿਸਤਾਨ ਨਾਲ ਤਾਂ ਨਹੀਂ ਗੱਲ ਕਰੀ ਜਾਂਦੇ? ਤੇ ਐਫ ਡੀ ਜਿਹੜੀ ਹੈਗੀ ਆ, ਕੀ ਮੁੱਖ ਮੰਤਰੀ ਦੇ ਅੰਡਰ ਨਹੀਂ ਆਉਂਦੀ? ਕੀ ਕਿਸੇ ਹੋਰ ਹਰਿਆਣੇ ਦੇ ਅੰਡਰ ਆਉਂਦੀ ਆ ਉਹ? ਇਹ ਸਿਰਫ ਬਹਾਨੇ ਆ, ਇਹ ਬਹਾਨੇ ਲਾਉਂਦੇ ਆ, ਇਹ ਸਮਾਂ ਟਪਾਉਂਦੇ ਆ ਆਪਦਾ। ਹੁਣ ਜਿਹੜਾ ਹੈਗਾ ਵੈਟਨੇਰੀਅਨ ਨੇ ਤਹਈਆ ਕਰ ਲਿਆ। ਇੱਕ ਵਾਰੀ ਫੇਰ ਅਸੀਂ ਦੱਸਣਾ ਚਾਹੁੰਦੇ ਆ ਸਰਕਾਰ ਨੂੰ, ਆ ਮੀਡੀਆ ਰਾਹੀਂ ਦੱਸ ਖਬਰ ਚਲੀ ਜਾਏਗੀ, ਖੁਫੀਆ ਏਜੰਸੀ ਰਾਹੀਂ ਚਲੀ ਜਾਏਗੀ। ਇਹ ਉਹ ਵੈਟਨੇਰੀਅਨ ਆ ਜਿਹੜਾ ਕਿ ਐਸ ਐਸ ਰੇ ਦੇ ਰਾਜ ਦੇ ਵਿੱਚ ਉਸ ਦਾ ਮਾਈਕ ਫੜ ਸਕਦੇ ਆ ਤੇ ਤੁਹਾਨੂੰ ਵੀ ਅਸੀਂ ਥੱਲੇ ਲਾਹ ਸਕਦੇ ਆ। ਇਹਨਾਂ ਨੂੰ ਸੰਘਰਸ਼ ਲੜਨਾ ਆਉਂਦਾ ਹੈ। ਜ਼ਰੂਰ ਨਿਕਲਣ ਨੂੰ ਸਾਨੂੰ ਟਾਈਮ ਟਾਈਮ ਲੱਗ ਗਿਆ, ਟਾਈਮ ਇਸ ਕਰਕੇ ਲੱਗ ਗਿਆ। ਅਸੀਂ ਇੱਥੋਂ ਹਜੂਮ ਇਕੱਠਾ ਕਰਕੇ ਲੈ ਕੇ ਗਏ, ਸੈਕਟਰੀਏਟ ਪਹੁੰਚੇ, ਘਿਰਾਓ ਕੀਤਾ, ਵਿਧਾਨ ਸਭਾ ਦੇ ਅੰਦਰ ਵੜ ਗਏ। ਅਸੀਂ ਇਹ ਵੀ ਕਰਾਂਗੇ ਆਉਣ ਵਾਲੇ ਸਮੇਂ ਦੇ ਵਿੱਚ। ਸਰਕਾਰ ਨੂੰ ਦੱਸ ਦੇਣਾ ਚਾਹੁੰਦੇ ਆ ਕਿ ਇਹ ਲੱਗਦਾ ਤੁਹਾਨੂੰ ਵੀ ਸਾਊ ਜਿਹੇ ਨੇ, ਸਾਊ ਚਿਹਰੇ ਤੋਂ ਹੀ ਹੈ, ਅੰਦਰੋਂ ਸਾਊ ਨਹੀਂ, ਬੜੇ ਖਰਾਬ ਆ। ਵੈਟਨੇਰੀਅਨ ਉਹ ਚੀਜ਼ ਲੱਭ ਲੈਂਦਾ ਬੇਜ਼ਬਾਨ ਦੇ ਵਿੱਚੋਂ ਕਿ ਜਿਹੜੀ ਬਿਮਾਰੀ ਲੱਭ ਕੇ ਉਹਦਾ ਇਲਾਜ ਵੀ ਕਰ ਦਿੰਦਾ। ਤੁਸੀਂ ਤਾਂ ਫੇਰ ਬੋਲਦੇ ਹੋ, ਥੋੜੀ ਤਾਂ ਫੇਰ ਜ਼ਬਾਨ ਲੱਗੀ ਹੈ, ਫੇਰ ਥੋੜੀ ਬਿਮਾਰੀ ਲੱਭ ਫੜ ਲਾਂਗੇ ਅਸੀਂ।
ਵੈਟਸ ਯੂਨਿਟੀ, ਵੈਟਸ ਯੂਨਿਟੀ।
ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ। ਸਾਡੇ ਹੱਕ, ਸਾਡੇ ਹੱਕ। ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ। ਵੈਟਸ ਯੂਨਿਟੀ ਜਿੰਦਾਬਾਦ। ਸਾਡੇ ਹੱਕ,
Vets unity.
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅਹ ਤੁਹਾਡੇ ਧਰਨੇ ਨੂੰ ਦੇਖਦੇ ਹੋਏ ਮੰਤਰੀ ਸਾਹਿਬ ਨੇ ਤੁਹਾਡੇ ਨਾਲ ਮੀਟਿੰਗ ਰੱਖੀ। ਜਿੱਦਾਂ ਇੱਕ ਡਾਕਟਰ ਸਾਹਿਬ ਨੇ ਕਿਹਾ ਸੀ, ਕਹਿੰਦੇ ਜਿੰਨਾ ਚਿਰ ਨਾ ਨਿਆਣਾ ਰੋਂਦਾ ਨਹੀਂ ਤੇ ਓਨਾ ਚਿਰ ਮਾਂ ਸੁਣਦੀ ਨਹੀਂ। ਤੁਹਾਡੀ ਜਿਹੜੀ ਰੋਣ ਦੀ ਆਵਾਜ਼ ਹੈ, ਮੰਤਰੀ ਸਾਹਿਬ ਨੇ ਸੁਣ ਲਈ ਹੈ, ਤੇ ਉਹਦੇ ਧਿਆਨ 'ਚ ਰੱਖਦੇ ਹੋਏ ਮੰਤਰੀ ਸਾਹਿਬ ਨੇ, ਵਿੱਤ ਮੰਤਰੀ ਜੀ ਨੇ ਸਤਾਰਾਂ ਤਰੀਕ ਨੂੰ ਮੀਟਿੰਗ ਰੱਖੀ ਹੈ ਆਪਣੇ ਦਫ਼ਤਰ ਵਿੱਚ, ਸਿਵਲ ਸਕੱਤਰ ਦੇ ਵਿੱਚ, ਤੇ ਉਹਦਾ ਮੈਂ ਲੈਟਰ
Vets unity! Vets unity! Vets unity!
ਤੇ ਆਹ ਲੈਟਰ ਉਹਦਾ ਤੁਹਾਡੇ ਪ੍ਰਧਾਨ ਸਾਹਿਬ ਨੂੰ ਦੇਣ ਲੱਗੇ ਹਾਂ। ਹਾਂਜੀ, ਕਨਵੀਨਰ ਸਾਹਿਬ ਨੂੰ। ਹਾਂ।